ਚੇਤੇ ਕਰਕੇ ਫਿਰ ਸਮਾਪਤੀ ਕਰਨੀ ਹੈ। ਨਾ ਹਮ ਕੀਆ ਨ ਕਰਹਿੰਗੇ, ਨਾ ਕਰ ਸਕੇ ਸਰੀਰ ਕਭੀ। ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਕਿਆ ਜਾਣੋ
ਕਿਛ ਹਰ ਕੀਆ,
ਭਇਓ ਕਬੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਕਿਆ ਜਾਣੋ
ਕਿਛ ਹਰ ਕੀਆ,
ਭਇਓ ਕਬੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਤੂੰ ਜਤ ਦੇਖੂੰ ਤਤ ਤੂੰ, ਜਤ ਦੇਖੂੰ ਤਤ ਤੂੰ, ਜਤ ਦੇਖੂੰ
ਤਤ ਤੂੰ,
ਜਤ ਦੇਖੂੰ ਤਤ ਤੂੰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ ਕਬੀਰ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਨਾ ਕਰ ਸਕੇ ਸਰੀਰ, ਨਾ ਕਰ ਸਕੇ ਸਰੀਰ। ਸੋ ਫਿਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਦੁਬਾਰਾ ਫਿਰ ਬੇਨਤੀ ਕਰਦੇ ਪਿਆਰੇ, ਉਸ ਖਾਲਸਾ ਜੀ ਦਾ ਪ੍ਰਗਟ ਦਿਵਸ ਹੈ, ਆਓ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਤੇ ਜੇ ਅਜੇ ਵੀ ਕਹਿੰਦੇ ਨਾ ਮਨ ਨਹੀਂ ਮੰਨਦਾ, ਫਿਰ ਚੇਤੇ ਰੱਖਿਓ ਦੋ ਹੀ ਕੈਟਾਗਰੀਆਂ ਨੇ ਗੁਰਬਾਣੀ ਵਿੱਚ, ਇੱਕ ਹੈ ਗੁਰਮੁਖ, ਇੱਕ ਹੈ ਮਨਮੁਖ। ਜਿਹੜਾ ਗੁਰੂ ਨੂੰ ਮੁੱਖ ਰੱਖਦਾ ਹੈ ਉਹ ਗੁਰਮੁਖ, ਤੇ ਜਿਹੜਾ ਮਨ ਨੂੰ ਮੁੱਖ ਰੱਖਦਾ ਹੈ ਉਹ ਮਨਮੁਖ। ਜਿਹੜਾ ਗੁਰੂ ਦੇ ਕਹੇ ਨੂੰ ਸਤ ਵਚਨ ਕਰਕੇ ਮੰਨਦਾ ਹੈ ਉਹ ਹੈ ਗੁਰਮੁਖਾਂ ਦੀ ਕੈਟਾਗਰੀ। ਤੇ ਉਹਨਾਂ ਦੀ ਬਾਬਤ ਸਤਿਗੁਰਾਂ ਨੇ ਆਖਿਆ ਗੁਰਮੁਖ ਲਾਹਾ ਲੈ ਗਏ, ਤੇ ਮਨਮੁਖਾਂ ਨੂੰ ਆਖਿਆ ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰੂ ਪਾਤਸ਼ਾਹ ਨੂੰ ਕਿੰਨੇ ਸੌ ਸਾਲ ਹੋ ਗਿਆ ਕਹਿੰਦਿਆਂ ਨੂੰ ਪਿਆਰਿਓ ਅੰਮ੍ਰਿਤ ਛਕੋ। ਅੱਜ ਵੀ ਕਿਸੇ ਨੂੰ ਕੋਈ ਕਹਿੰਦਾ ਜੇ ਮੇਰਾ ਮਨ ਨਹੀਂ ਮੰਨਦਾ, ਤੇ ਸਮਝ ਲਿਓ ਮਨਮੁਖਾਂ ਦੀ ਕੈਟਾਗਰੀ ਹੈ, ਕਿਉਂਕਿ ਆਤਮ ਪੜਚੋਲ ਤੁਸੀਂ ਆਪ ਕਰਨੀ ਹੈ ਵੀ ਅਸੀਂ ਕਿਹੜੀ ਲਾਈਨ 'ਚ ਖਲੋਣਾ ਹੈ। ਇੱਕ ਬੰਨੇ ਲਾਹਾ, ਇੱਕ ਬੰਨੇ ਮੂਲ ਵੀ ਗਵਾ ਜਾਂਦੇ ਹਾਂ। ਇਹ ਹੁਣ ਚੋਣ ਆਪ ਜੀ ਨੇ ਆਪ ਕਰਨੀ ਪਿਆਰਿਓ।
ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ, ਜੋ ਸਾਨੂੰ ਹੁਕਮ ਹੈ ਸਾਰਿਆਂ ਨੂੰ, ਬੇਨਤੀ ਨਹੀਂ। ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੇ।
ਫਤਿਹ ਬੁਲਾਵੇ।
ਆਓ ਸਤਿਗੁਰਾਂ ਦੀ ਬਖਸ਼ੀ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐ ਸਨ ਸਾਡੇ ਸਤਿਕਾਰਯੋਗ ਭਾਈ।